ਪੂਜੇ ਜਾਂਵਦੇ ਓ ਨੇ ਜੱਗ ਉਤੇ, ਜਿਹੜੇ ਨੇਕ ਕਮਾਈਆਂ ਨੇ ਕਰ ਜਾਂਦੇ। ਰਹਿ ਕੇ ਬੇ ਪਰਵਾਹ ਔਕੜਾਂ ਜੇ, ਡੂੰਘੇ ਸਰਾਂ ਨੂੰ ਹੱਸ ਕੇ ਤਾਰੇ ਜਾਂਦੇ। ਸਾਰ ਲੈਂਦੇ ਮਜਲੂਮ ਗਰੀਬੜਾਂ ਦੀ, ਦੁੱਖੜੇ ਉਹਨਾਂ ਦੇ ਤਨ ਤੇ ਜਾਰੇ ਜਾਂਦੇ। ਮੋਮੀ ਸਿੰਘਾਇਓ ਸਦਾ ਲਈ ਅਮਰ ਹੋ ਕੇ ਤੇ ਸਿੱਧੇ ਵੱਲ ਬਹਿਸ਼ਤਾਂ ਦੇ ਦਰ ਜਾਂਦੇ, ਸਿੱਧੇ ਵੱਲ ਬਹਿਸ਼ਤਾਂ ਦੇ ਦਰ ਜਾਂਦੇ।
ਪੂਰਨ ਮਾਸ਼ੀ ਦਾ ਚੰਨ ਬਣ ਕੇ ਸਤਿਗੁਰ ਨਾਨਕ ਆਇਆ। ਭੁੱਲ ਗਈ ਸੀ ਸਭ ਲੁਕਾਈ, ਰਸਤਾ ਆਪ ਦਿਖਾਇਆ। ਵੇਖ ਉਹਦੀ ਵਡਿਆਈ ਤਾਈਂ ਸਭ ਨੇ ਸੀਸਾਂ ਝੁਕਾਇਆ।